ਅੱਜ ਇੱਕ ਪਾਸੇ ਤਾਂ ਚੰਡੀਗੜ੍ਹ ਦੇ ਵਿੱਚ ਜਾ ਕੇ ਦਹ ਹਜ਼ਾਰਾਂ ਕਿਸਾਨਾਂ ਨੇ ਡੇਰਾ ਲਾਇਆ ਤੇ ਦੂਜੇ ਪਾਸੇ ਵਿਧਾਨ ਸਭਾ 'ਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਅੱਜ ਕਾਫੀ ਗੱਲਾਂ ਬਾਤਾਂ ਕੀਤੀਆਂ ਨੇ। ਆਪਾਂ ਦੋਵਾਂ ਤੇ ਗੱਲ ਕਰਦੇ ਆਂ ਵੀ ਉੱਥੇ ਹੋਇਆ ਕੀ ਆ, ਨਿਚੋੜ ਕੀ ਨਿਕਲਦਾ। ਹੋਇਆ ਇਹ ਆ ਵੀ ਭਗਵੰਤ ਮਾਨ ਸਰਕਾਰ ਨੇ ਅੱਜ ਵਿਧਾਨ ਸਭਾ ਦੇ ਵਿੱਚ ਕਾਫੀ ਗੱਲਾਂ ਬਾਤਾਂ ਤਾਂ ਕੀਤੀਆਂ ਨੇ, ਪਰ ਜਿਹੜੀਆਂ ਮੰਗਾਂ ਮਸਲੇ ਕਿਸਾਨ ਤੇ ਮਜ਼ਦੂਰ ਉੱਥੇ ਲੈ ਕੇ ਗਏ, ਉਹਨਾਂ ਤੇ ਕੁਝ ਨਹੀਂ ਹੋਇਆ। ਬਸ ਉਹੀ ਹੋਇਆ, ਆਖੇ ਪੰਚਾਂ ਦਾ ਕਿਹਾ ਸਿਰ ਮੱਥੇ ਤੇ ਪਰਨਾਲਾ ਉੱਥੇ ਦਾ ਉੱਥੇ। ਹੋਇਆ ਕੀ, ਭਗਵੰਤ ਮਾਨ ਸਾਹਿਬ ਇਹ ਗੱਲ ਕਰਦੇ ਰਹੇ ਵੀ ਜਿਹੜੇ ਗੰਦੇ ਪਾਣੀ ਨੇ, ਮੈਂ ਉਹਨਾਂ ਤੇ ਪਹਿਲਾਂ ਵੀ ਮੁੱਦਾ ਉਠਾਉਂਦਾ ਰਿਹਾ, ਮੈਂ ਹੁਣ ਵੀ ਉਠਾ ਰਿਹਾ। ਤੇ ਪ੍ਰਗਟ ਸਿੰਘ ਜਿਹੜੇ ਕਾਂਗਰਸ ਵਾਲੇ ਆ, ਉਹਨਾਂ ਨੂੰ ਕਹਿੰਦੇ ਵੀ ਤੂੰ ਮੈਨੂੰ ਸੱਦ ਜਲੰਧਰ, ਮੈਂ ਆਉਂਗਾ, ਆਪਾਂ ਉੱਥੇ ਸਾਰਾ ਕੁਝ ਠੀਕ ਕਰ ਦਾਂਗੇ। ਉਹਨਾਂ ਨੇ ਸੱਚਮੁੱਚ ਉਹ ਕੌੜਾ ਸੱਚ ਬੋਲਿਆ ਜਿਹੜਾ ਕਿਸੇ ਨੂੰ ਹਜਮ ਨਹੀਂ ਆਉਂਦਾ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਵੀ ਭਾਰਤ ਦੇ ਵਿੱਚ ਸਰਕਾਰਾਂ ਨੂੰ ਸਰਕਾਰਾਂ ਨਹੀਂ, ਮਾਫੀਆ ਚਲਾਉਂਦਾ ਹੈ, ਬਲੈਕੀਏ ਚਲਾਉਂਦੇ ਨੇ, ਔਰ ਉਹ ਸਾਰਾ ਕੁਛ ਹੈ ਜੋ ਜਿੰਨਾ ਟਾਈਮ ਉਹਨੂੰ ਤੋੜਿਆ ਨਹੀਂ ਜਾਂਦਾ, ਓਨਾ ਟਾਈਮ ਇਸ ਦੇਸ਼ 'ਚ ਕੁਝ ਨਹੀਂ ਠੀਕ ਹੋਣਾ। ਤੀਜੇ ਨੰਬਰ ਤੇ ਵਾਰੀ ਆ ਗਈ ਜਿਹੜਾ ਪ੍ਰਗਟ ਸਿੰਘ ਹੈ ਕਾਂਗਰਸ ਦਾ ਐਮਐਲਏ, ਉਹਦੀ। ਉਹਨੇ ਬੋਲਿਆ ਵਿਧਾਨ ਸਭਾ 'ਚ, ਉਹ ਕਹਿੰਦਾ ਵੀ ਸਾਰੀ ਪੁਲਿਸ ਦੇ ਡੋਪ ਟੈਸਟ, ਨਸ਼ੇ ਦੇ ਟੈਸਟ ਕਰਾਓ, ਫੇਰ ਪਤਾ ਲੱਗੂਗਾ ਵੀ ਕੌਣ ਕੀ ਹੈ। ਤੇ ਉਹ ਕਹਿੰਦਾ ਜਿੰਨਾ ਟਾਈਮ ਪੁਲਿਸ ਦੇ ਨਸ਼ੇ ਦੇ ਟੈਸਟ ਕਰਾ ਕੇ ਉਹਨਾਂ ਚੋਂ ਬੰਦੇ ਨਹੀਂ ਪਛਾਣੇ ਜਾਂਦੇ ਨਸ਼ਾ ਕਰਨ ਵਾਲੇ, ਓਨਾ ਟਾਈਮ ਹਫਤਾ ਕਹਿ ਲਓ, 4 ਹਫ਼ਤੇ ਕਹਿ ਲਓ, 4 ਮਹੀਨੇ ਕਹਿ ਲਓ, ਕਦੇ ਨਸ਼ਾ ਖਤਮ ਨਹੀਂ ਹੋ ਸਕਦਾ। ਤੀਜੇ ਨੰਬਰ ਤੇ ਵਾਰੀ ਆ ਗਈ ਜਿਹੜਾ ਲਾਭ ਸਿੰਘ ਉਗੋਕੇ ਹੈ। ਐਮਐਲਏ ਲਾਭ ਸਿੰਘ ਉਗੋਕੇ ਨੇ ਮਸਲਾ ਰੱਖਿਆ ਵਿਧਾਨ ਸਭਾ 'ਚ ਵੀ ਭਾਈ ਜੀਵਨ ਸਿੰਘ ਬਾਬਾ ਜੈਤਾ ਜੀ ਦੀ ਦਿਹਾੜਾ ਆ ਰਿਹਾ 5 ਸਤੰਬਰ ਨੂੰ, ਤੇ ਉਹਦਾ ਦਿਨ ਸਰਕਾਰ ਵੀ ਮਨਾਏ ਔਰ ਨਾਲ ਹੀ ਉਹਦੀ ਇੱਕ ਡਿਪਾਰਟਮੈਂਟ, ਇੱਕ ਚੇਅਰ ਸਥਾਪਿਤ ਕੀਤੀ ਜਾਵੇ ਯੂਨੀਵਰਸਿਟੀ ਦੇ ਵਿੱਚ, ਜਿਹੜੀ ਉਹਦੀ ਪੜ੍ਹਾਈ ਕਰਾਵੇ, ਉਹਦੇ ਨਾਲ ਸੰਬੰਧਿਤ ਖੋਜ ਕੰਮ ਕਰਾਵੇ। ਇਸ ਤੋਂ ਬਾਅਦ ਜਿਹੜੇ ਸੁਖਪਾਲ ਸਿੰਘ ਖਹਿਰਾ ਤੇ ਜਿਹੜੇ ਐਲਓਪੀ ਪ੍ਰਤਾਪ ਬਾਜਵਾ ਹੈ, ਉਹਨਾਂ ਨੇ ਵੀ ਬਾਅਦ ਦੇ ਵਿੱਚ ਗੱਲਾਂ ਆਖੀਆਂ ਨੇ। ਤੇ ਉਹਨਾਂ ਨੇ ਇਹ ਕਿਹਾ, ਖਹਿਰਾ ਕਹਿੰਦਾ ਵੀ 15 ਮਿੰਟ ਦੀ ਵਿਧਾਨ ਸਭਾ ਦੀ ਕਾਰਵਾਈ ਤੇ 1 ਕਰੋੜ ਰੁਪਈਆ ਖਰਚ ਆਉਂਦਾ, ਤੇ ਕਹਿੰਦਾ ਇਹਨਾਂ ਨੇ ਅੱਜ ਵੀ ਕਰੋੜਾਂ ਰੁਪਈਆ ਬਰਬਾਦ ਕੀਤਾ, ਨਿਕਲਿਆ ਕੁਝ ਨਹੀਂ, ਨਿਕਲਣਾ ਵੀ ਕੁਝ ਨਹੀਂ, ਹੋਇਆ ਵੀ ਕੁਝ ਨਹੀਂ ਤੇ ਹੋਣਾ ਵੀ ਕੁਝ ਨਹੀਂ। ਇਹ ਸੁਖਪਾਲ ਸਿੰਘ ਖਹਿਰਾ ਕਹਿੰਦਾ। ਤੇ ਜਦੋਂ ਜਿਹੜਾ ਪ੍ਰਤਾਪ ਬਾਜਵਾ ਹੈ ਉਹਨੂੰ ਪੁੱਛਿਆ ਤਾਂ ਕਿਹਾ ਉਹਨੇ ਵੀ ਇਦਾਂ ਦਾ ਹੀ ਆ ਵੀ ਹੋਣਾ ਹਾਣਾ ਕੁਝ ਨਹੀਂ। ਹੁਣ ਜਿਹੜੀਆਂ ਮੰਗਾਂ ਲੈ ਕੇ ਕਿਸਾਨ ਤੇ ਮਜ਼ਦੂਰ ਗਏ ਨੇ, ਉਹਨਾਂ ਮੰਗਾਂ ਦੇ ਉੱਪਰ ਨਾ ਡੱਕਾ ਹੋਇਆ ਨਾ ਹੋਣਾ, ਕਿਉਂਕਿ ਉਹ ਮੰਗਾਂ ਹੀ ਉਹ ਲੈ ਕੇ ਗਏ ਨੇ ਜਿਹੜੀਆਂ ਆ ਜਿਹੜਾ ਸਿਸਟਮ ਹੈ, ਜਿਹੜਾ ਪੂੰਜੀਪਤੀਆਂ ਤੋਂ ਚੋਣ ਫੰਡ ਲੈ ਲੈ ਕੇ ਚੋਣਾਂ ਲੜਦਾ, ਇਹ ਸਿਸਟਮ ਉਹਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦੀ ਪੂਰਤੀ ਕਰ ਹੀ ਨਹੀਂ ਸਕਦਾ। ਉਹ ਕਿਸਾਨ ਮਜ਼ਦੂਰ ਕਹਿੰਦੇ ਨੇ ਕਿ ਨਵੀਂ ਖੇਤੀ ਨੀਤੀ ਬਣਾਓ ਜਿਹਦੇ 'ਚ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਨਾਲ ਸਾਰਿਆਂ ਦਾ ਭਲਾ ਹੋਵੇ। ਉਹਦੇ 'ਚੋਂ ਜ਼ਹਿਰਾਂ, ਸਪਰੇਆਂ, ਖਾਦਾਂ ਉਹ ਖੇਤੀ ਨੀਤੀ 'ਚੋਂ ਕੱਢ ਦਿਓ। ਉਹ ਕਹਿੰਦੇ ਉਹ ਖੇਤੀ ਨੀਤੀ ਬਣਾਓ ਜਿਹਦੇ ਨਾਲ ਖੇਤੀ ਕਰਨ ਵਾਲੇ ਖੇਤ ਮਜ਼ਦੂਰ ਤੇ ਕਿਸਾਨ ਉਹ ਕਰਜ਼ਿਆਂ ਦੀ ਪੰਡ 'ਚੋਂ ਬਾਹਰ ਆ ਸਕਣ ਤੇ ਨਾਲੇ ਜਿਹੜੇ ਕਰਜ਼ੇ ਉਹਨਾਂ ਤੇ ਚੜ੍ਹੇ ਨੇ ਉਹ ਖਤਮ ਕਰੋ। ਉਹਨਾਂ ਨੇ ਕਿਹਾ ਕਿ ਜਿਹੜੇ ਮਜ਼ਦੂਰ ਤੇ ਗਰੀਬ ਲੋਕ ਪਿੰਡਾਂ 'ਚ ਰਹਿੰਦੇ ਨੇ, ਜਿਨ੍ਹਾਂ ਕੋਲ ਰਹਿਣ ਲਈ ਥਾਵਾਂ ਨਹੀਂ ਗੀਆਂ, ਉਹਨਾਂ ਨੂੰ ਰਹਿਣ ਲਈ ਥਾਵਾਂ ਦਾ ਪ੍ਰਬੰਧ ਪਲਾਟ ਕੱਟ ਕੇ ਕੀਤਾ ਜਾਏ। ਤੇ ਨਾਲ ਉਹਨਾਂ ਨੇ ਕਿਹਾ ਵੀ ਜਿਹੜੀਆਂ ਸਾਮਰਾਜੀ ਨੀਤੀਆਂ ਅਮਰੀਕਾ ਵਰਗੇ ਦੇਸ਼ਾਂ ਵੱਲੋਂ ਆ ਰਹੀਆਂ ਨੇ ਉਹ ਲਾਗੂ ਨਾ ਕੀਤੀਆਂ ਜਾਣ। ਹੁਣ ਇੱਥੇ ਸਾਰਾ ਚੱਕਰ ਪੈਂਦਾ, ਜਿਹੜੀ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਆਖੀ ਉਹੀ ਵੀ ਮਾਫੀਆ ਤਾਂ ਸਰਕਾਰਾਂ ਚਲਾ ਰਿਹਾ ਤੇ ਜਿੰਨਾ ਟਾਈਮ ਉਹ ਮਾਫੀਆ ਦੇ ਚੁੰਗਲ ਚੋਂ ਨਹੀਂ ਆਉਂਦੇ ਬਾਹਰ, ਓਨਾ ਟਾਈਮ ਇਹ ਕਿਸਾਨਾਂ ਮਜ਼ਦੂਰਾਂ ਵਾਲੀਆਂ ਨੀਤੀਆਂ ਲਾਗੂ ਨਹੀਂ ਕਰ ਸਕਦੇ, ਨਾ ਅੱਜ ਕਰਨ ਨਾ ਕੱਲ੍ਹ ਕਰਨ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।